ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ। ਆਪਾਂ ਇਸ ਵੇਲੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਜੀ ਨੌਵੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਸਥਾਨ ਦੇ ਉੱਪਰ ਆ ਕੇ ਨਤਮਸਤਕ ਹੋਣ ਲਈ ਆਏ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਹਿਸਟਰੀ ਵੀ ਦੱਸਾਂਗੇ, ਜੁੜੇ ਰਹੋ। ਜੇ ਮੇਰੇ ਕਿਸੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਇਤਿਹਾਸ ਬਾਰੇ ਆਪਾਂ ਤੁਹਾਨੂੰ ਚਾਨਣਾ ਪਾਵਾਂਗੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗਿਆਰਾਂ ਹਾੜ ਸਤਾਰਾਂ ਸੌ ਬੱਤੀ ਬਿਕਰਮੀ ਸੋਲਾਂ ਸੌ ਪਝੱਤਰ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਸਰਹੱਦਾਂ ਅਤੇ ਭਰਤਗੜ੍ਹ ਰਾਹੀਂ ਪਟਿਆਲਾ ਪਹੁੰਚੇ ਸੀ ਜੀ। ਸਾਧ ਸੰਗਤ ਜੀ, ਉਹਨਾਂ ਦੇ ਢੇ ਢੇਰ ਸਾਰਿਆਂ ਸਾਥੀਆਂ, ਮਤਲਬ ਸਾਰੇ ਜਿਹੜੇ ਬਾਬਾ ਜੀ ਦੇ ਸਾਥੀ ਸੀ, ਭਾਈ ਦੀਵਾਨ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਉਦਾ ਰਠੌਰ ਵਗੈਰਾ ਸਮੇਤ ਉਹ ਵਿਸ਼ੇਸ਼ ਨਵਾਬ ਸੇਫ ਖਾਨ ਦੀ ਅਪੀਲ ਤੇ ਸੈਫਾਬਾਦ ਯਾਨੀ ਕਿ ਬਹਾਦਰਗੜ੍ਹ ਪਹੁੰਚੇ ਸੀ ਜੀ। ਉਹਨੂੰ ਬਹਾ ਜਿਹੜਾ ਪੁਰਾਣਾ ਨਾਮ ਬਹਾਦਰਗੜ੍ਹ ਦਾ ਉਹ ਸੰਗਤ ਜੀ ਸੈਫਾਬਾਦ ਆ, ਜ਼ਿਲ੍ਹਾ ਪਟਿਆਲਾ ਵਿੱਚ ਪੈਂਦਾ। ਗੁਰੂ ਜੀ ਨੇ ਬਹੁਤ ਸ਼ਾਂਤ ਵਾਤਾਵਰਨ ਵਿੱਚ ਇੱਥੇ ਸੰਗਤਾਂ ਨੂੰ ਨਾਮ ਬਾਣੀ ਦੀ ਸਿੱਖਿਆ ਦਿੱਤੀ। ਮੋਤੀ ਬਾਗ ਸਾਹਿਬ ਉਸੇ ਥਾਂ ਤੇ ਹੈ ਜਿੱਥੇ ਉਹ ਸਨ ਸੋਲਾਂ ਸੌ ਪਝੱਤਰ ਈਸਵੀ ਵਿੱਚ ਸੰਗਤ ਜੀ ਪਹੁੰਚੇ ਸਨ। ਇਸ ਇਤਿਹਾਸਕ ਥਾਂ ਨੂੰ ਮਹਾਰਾਜਾ ਕਰਮ ਸਿੰਘ ਜੀ ਨੇ ਆਪ- ਆਪਣੇ ਮੋਤੀ ਬਾਗ ਰਾਜ ਮਹਿਲ ਦੇ ਨੇੜੇ ਗੁਰਦੁਆਰਾ ਸਾਹਿਬ ਬਣਵਾ ਕੇ ਸਜਾਇਆ ਸੀ ਜੀ ਉਹਨਾਂ ਟਾਈਮਾਂ 'ਚ। ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਯਾਦਗਾਰੀ ਜਿਹੜਾ ਗੇਟ ਦੀ ਜਿਹੜੀ ਉਸਾਰੀ ਆ ਦੋ ਹਜ਼ਾਰ ਇੱਕੀ ਵਿੱਚ ਸ਼ੁਰੂ ਹੋਈ ਸੀ ਜੀ, ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਾਰ ਜਿਹੜਾ ਚਾਰ ਸੌਵਾਂ ਜਿਹੜਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਜਿਹੜੀ ਉਹ ਕੀਤੀ ਗਈ ਸੀ। ਇਸ ਦੇ ਨਾਲ ਹੀ ਇਰਾਦੇ ਅਨੁਸਾਰ ਘੱਟ ਪੱਟ ਪਲਾਈ ਕਰਨ ਵਾਲੇ ਵਿਕਾਸ ਕਾਰਜ ਜਿਵੇਂ ਕਿ ਫੁੱਟਪਾਥ ਹੋ ਗਏ, ਸੜਕਾਂ ਹੋ ਗਈਆਂ, ਹੈਰੀਟੇਜ ਲਾਈਟਾਂ ਹੋ ਗਈਆਂ, ਇਸ ਤਰ੍ਹਾਂ ਸਾਰੇ ਉਹ ਸ਼ਾਮਲ ਸੀ। ਅਤੇ ਗੁਰਮਤਿ ਸਮਾਗਮ ਦੀ ਆਪਾਂ ਗੱਲ ਕਰੀਏ, ਅਖੰਡ ਪਾਠ ਸਾਹਿਬ, ਭਾਸ਼ਣ, ਕੀਰਤਨ, ਅੰਮ੍ਰਿਤ ਸੰਚਾਰ ਆਦਿ ਹਰ ਸਾਲ ਜਿਹੜੇ ਉਹ ਮਨਾਏ ਜਾਂਦੇ ਆ ਜੀ। ਉਦਾਹਰਨ ਵਜੋਂ ਦੋ ਹਜ਼ਾਰ ਪੱਚੀ ਵਿੱਚ ਪੰਜ ਛੇ ਜੁਲਾਈ ਨੂੰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਅਤੇ ਗੁਰਤਾ ਗੱਦੀ ਜਿਹੜੀ ਉਹ ਵਰ੍ਹੇਗੰਢ ਜਿਹੜੇ ਉਹ ਦਿਵਸ ਮਨਾਏ ਗਏ ਸਨ ਜੀ।
ਜਿਹੜਾ ਗੁਰਦੁਆਰਾ ਮੋਤੀ ਬਾਗ ਸਾਹਿਬ ਆ ਜੀ ਪਟਿਆਲਾ, ਗੁਰੂ ਤੇਗ ਬਹਾਦਰ ਦੀ ਯਾਤਰਾ ਤੇ ਉਹਨਾਂ ਵੱਲੋਂ ਦਿੱਤੇ ਗਿਆ ਸ਼ਾਬਦਿਕ ਉਪਦੇਸ਼ ਗੱਲ ਵੀ ਧਾਰਮਿਕ ਮਹੱਤਤਾ, ਮਾਫ ਕਰਨਾ, ਧਾਰਮਿਕ ਮਹੱਤਵ ਰੱਖਦਾ ਹੈ ਜੀ। ਇਸ ਦਾ ਪਰਮਾਰਥਕ ਵਿਰਾਸਤ ਮਹਾਰਾਜਾ ਕਰਮ ਸਿੰਘ ਜੀ ਵੱਲੋਂ ਕੀਤੇ ਗਏ ਨਿਰਮਾਣ ਤੇ ਹਰ ਸਾਲ ਮਨਾਏ ਜਾਣ ਜਾਣ ਵਾਲੇ ਸਮਾਗਮ ਇਸ ਗੁਰਦੁਆਰੇ ਸਾਹਿਬ ਦੀ ਸ਼ਾਨ ਵਿੱਚ ਇਜ਼ਾਫਾ ਜਿਹੜਾ ਉਹ ਕਰਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤੁਹਾਨੂੰ ਮੈਂ ਇਤਿਹਾਸ ਦੱਸ ਹੀ ਦਿੱਤਾ ਜੀ। ਤੇ ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਤੋਂ ਜਿਵੇਂ ਕੀਰਤਪੁਰ, ਭਰਤਗੜ੍ਹ, ਰੋਪੜ, ਮਕਰਬਪੁਰ ਆਦਿ ਰਾਹੀਂ ਪਟਿਆਲਾ ਆਏ ਸਨ ਤੇ ਨਵਾਬ ਦੀ ਬੇਨਤੀ ਤੇ ਉਹ ਪਟਿਆਲਾ ਦੇ ਨੇੜੇ ਜਿਹੜਾ ਰੁਕੇ ਸਨ। ਜਿਹੜੀ ਮੋਤੀ ਬਾਗ ਸਾਹਿਬ ਦੀ ਜਿਹੜੀ ਸਥਾਪਨਾ ਬਹਾਦਰਗੜ੍ਹ ਤੋਂ ਲਗਭਗ ਸੱਤ ਕਿਲੋਮੀਟਰ ਇੱਥੋਂ ਪੈਂਦਾ ਸੀ ਜੀ, ਉਦੋਂ ਸਿੱਧਾ ਆਪਾਂ ਰਾਹ ਗਿਣਦੇ ਸੀ, ਤੇ ਉਹ ਥਾਂ ਹੈ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜਿਹੜਾ ਹੈ ਮੋਤੀ ਬਾਗ ਸਾਹਿਬ ਸਥਾਪਿਤ ਹੈ ਜੀ। ਇੱਥੇ ਗੁਰੂ ਜੀ ਨੇ ਸੰਗਤ ਨੂੰ ਨਾਮ ਬਾਣੀ ਦਾ ਜਿਹੜਾ ਉਪਦੇਸ਼ ਦਿੱਤਾ ਸੀਗਾ ਜੀ। ਸੰਗਤ ਜੀ, ਗੁਰਦੁਆਰੇ ਜਿਹੜਾ ਨਿਰਮਾਣ ਕਲਾ ਉਹ ਮਹਾਰਾਜਾ ਨਰਿੰਦਰ ਸਿੰਘ ਅਠਾਰਾਂ ਸੌ ਤੇਈ ਔਰ ਅਠਾਰਾਂ ਸੌ ਬਾਹਠ ਦੇ ਵਿਚਾਲੇ ਨੇ ਜਿਹੜੇ ਮਹਾਰਾਜਾ ਨਰਿੰਦਰ ਸਿੰਘ ਨੇ ਮੋਤੀ ਬਾਗ ਮਹਿਲ ਦੇ ਨੇੜੇ ਇਸ ਥਾਂ ਦਾ ਜਿਹੜਾ ਥਾਂ ਤੇ ਅਠਾਰਾਂ ਸੌ ਬਵੰਜਾ ਵਿੱਚ ਗੁਰਦੁਆਰਾ ਸਾਹਿਬ ਤਿਆਰ ਕਰਵਾ ਦਿੱਤਾ ਸੀਗਾ। ਗੁਰਦੁਆਰਾ ਜਿਹੜਾ ਸਾਹਿਬ ਉੱਚੇ ਧਰਾਤਲ ਤੇ ਜਿਹੜਾ ਸਥਿਤ ਆ ਜੀ, ਜਿਸ ਤੱਕ ਪਾਰਦਰਸ਼ੀ ਨਕਸ਼ੀਦਾਰ ਕੱਠ ਡੂੰਘੀਆਂ ਸੀੜੀਆਂ ਦੁਆਰਾ ਪਹੁੰਚਿਆ ਜਾਂਦਾ ਸੀ ਉਹਨਾਂ ਟਾਈਮ 'ਚ। ਅੰਦਰਲੇ ਹਿੱਸੇ ਦੀਆਂ ਜਿਹੜੀਆਂ ਕੰਧਾਂ ਅਤੇ ਛੱਤ ਹਰਿਆ ਰੰਗ ਦੇ ਕੇ ਜਿਹੜਾ ਸੀ ਨਾ ਬਹੁਤ ਵਧੀਆ ਸਜਾਇਆ ਗਿਆ ਸੀ ਜੀ। ਤੇ ਮਹਾਰਾਜਾ ਕਰਮ ਸਿੰਘ ਦੁਆਰਾ ਜਿਹੜਾ ਸਜਾਵਟ ਆ ਮੋਤੀ ਬਾਗ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ, ਰਾਜ ਮਹਿਲ ਦੇ ਨਾਲ ਹੀ ਜਿਹੜਾ ਗੁਰਦੁਆਰਾ ਸਾਹਿਬ ਉਸੇ ਥਾਂ 'ਤੇ ਬਣਾਇਆ ਗਿਆ, ਜਿੱਥੇ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਸਨ ਜੀ। ਹਰ ਸਾਲ ਤੁਹਾਨੂੰ ਮੈਂ ਦੱਸਿਆ ਸੀ ਵੀ ਸਾਰੇ ਧਾਰਮਿਕ ਸਮਾਗਮ ਜਿਵੇਂ ਅਖੰਡ ਪਾਠ ਸਾਹਿਬ, ਕੀਰਤਨ, ਉਹ ਇੱਥੇ ਜਿਹੜੇ ਉਹ ਕਰਾਏ ਜਾਂਦੇ ਨੇ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਟਿਆਲਾ ਯਾਤਰਾ ਅਤੇ ਸੰਨ ਸੋਲਾਂ ਸੌ ਪਝੱਤਰ ਵਿੱਚ ਇੱਥੇ ਉਹਨਾਂ ਵੱਲੋਂ ਨਾਮ ਬਾਣੀ ਦਾ ਉਪਦੇਸ਼ ਸਭ ਤੋਂ ਮਹੱਤਵਪੂਰਨ ਘਟਨਾ ਹੈ। ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਦੀ ਨਿਰਮਾਣ ਕਲਾ ਅਤੇ ਮਹਾਰਾਜਾ ਕਰਮ ਸਿੰਘ ਜੀ ਦਾ ਇਤਿਹਾਸ ਯੋਗ ਮਹੱਤਵ ਸਿੱਖ ਵਿਰਾਸਤ ਦਾ ਜਿਹੜਾ ਉਹ ਭਾਗ ਹੈ ਜੀ।
ਜਿਹੜੇ ਹਰ ਸਾਲ ਜਿਹੜੇ ਇੱਥੇ ਇਸ ਗੁਰਦੁਆਰਾ ਸਾਹਿਬ 'ਚ ਹੋਣ ਵਾਲੇ ਜਿਹੜੇ ਸਮਾਗਮਾਂ, ਧਾਰਮਿਕ ਸਾਂਸਕ੍ਰਿਤਿਕ ਅਹੰਕਾਰ ਨੂੰ ਜਿਹੜੇ ਉਹ ਦਰਸਾਉਂਦੇ ਹਨ। ਇਸ ਹੀ ਤੁਹਾਨੂੰ ਮੈਂ ਇੱਥੋਂ ਦਾ ਇਤਿਹਾਸ ਪੜ੍ਹ ਕੇ ਸੁਣਾਇਆ। ਅਗਰ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਨੂੰ ਮਾਫ ਕਰਨਾ, ਖਿਮਾ ਦਾ ਜਾਚਕ ਆ ਜੀ। ਆਓ ਅੱਗੇ ਆਪਾਂ ਚੱਲਦੇ ਹਾਂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰੋ ਜੀ ਸਾਧ ਸੰਗਤ ਜੀ। ਵਾਹਿਗੁਰੂ ਵਾਹਿਗੁਰੂ। ਸਾਹਮਣੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਵਰਤਦੀ ਹੈ, ਉੱਥੋਂ ਤੁਸੀਂ ਕੜਾਹ ਪ੍ਰਸ਼ਾਦ ਲੈ ਸਕਦੇ ਹੋ। ਚਲੋ ਅੰਦਰ ਚੱਲਦੇ ਹਾਂ। ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਬਾਬਾ ਜੀ ਦਾ ਸੁੱਖ ਆਸਣ ਸਥਾਨ ਹੈ ਜੀ। ਚਲੋ ਮੈਂ ਤੁਹਾਨੂੰ ਨੇੜੇ ਜਾ ਕੇ ਵੀ, ਇਹ ਨਵਾਂ ਸੁੱਖ ਆਸਣ ਸਥਾਨ ਹੈ ਸਾਹਮਣੇ, ਉੱਥੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਹਾਂ ਜੀ। ਲਓ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਹਾਂ ਜੀ, ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਸਕਦੇ ਹੋ। ਤੇ ਅੰਦਰ ਕੀਰਤਨ ਵੀ ਚੱਲ ਰਿਹਾ ਹੈ, ਤੁਸੀਂ ਦਰਸ਼ਨ ਕਰੋ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਖਾਲਸਾ ਜੀ ਦਰਸ਼ਨ ਕਰੋ, ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲਾ, ਦਰਸ਼ਨ ਕਰੋ ਸਾਧ ਸੰਗਤ ਜੀ। ਸਾਹਮਣੇ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ ਜੀ। ਮੈਂ ਪਹਿਲਾਂ ਮੱਥਾ ਟੇਕ ਕੇ ਲੈ ਚੁੱਕਿਆ ਹਾਂ ਜੀ। ਤੇ ਚਲੋ ਤੁਹਾਨੂੰ ਮੈਂ ਸੁੱਖ ਆਸਣ ਸਥਾਨ ਵੱਲ ਨੂੰ ਲੈ ਕੇ ਜਾਂਦਾ ਹਾਂ। ਉਹ ਜਿਹੜਾ ਤੁਸੀਂ ਸਾਹਮਣੇ ਸੁੱਖ ਆਸਣ ਸਥਾਨ ਦੇਖ ਰਹੇ ਹੋ, ਉਹ ਪਹਿਲਾ ਹੈਗਾ, ਹੁਣ ਇਹ ਨਵਾਂ ਇੱਧਰ ਬਣ ਗਿਆ ਹੈਗਾ ਜੀ। ਇਹ ਸਾਹਮਣਾ ਦੇਖੋ, ਇਹ ਪਹਿਲਾ ਹੈਗਾ ਤੇ ਇਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਇਹ ਨਵਾਂ ਬਣਿਆ ਜੀ ਬਾਬਾ ਜੀ। ਸੰਗਤ ਜੀ ਦੇਖੋ, ਤੇ ਸੰਗਤ ਜੀ ਉੱਧਰ ਸਰੋਵਰ ਸਾਹਿਬ ਆ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਮੋਤੀ ਬਾਗ ਸਾਹਿਬ ਜੀ ਦਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਤੇ ਇਸ ਵੇਲੇ ਸੰਗਤਾਂ ਇੱਥੇ ਸਫਾਈ ਕਰ ਰਹੀਆਂ, ਕਿਉਂਕਿ ਸ਼ਾਮ ਦਾ ਜਿਹੜਾ ਕਾਰਜਕ੍ਰਮ ਹੁੰਦਾ ਗੁਰਦੁਆਰਾ ਸਾਹਿਬ ਦਾ ਸ਼ੁਰੂ ਹੋ ਚੁੱਕਿਆ। ਕੀਰਤਨ ਤੁਸੀਂ ਸੁਣ ਹੀ ਰਹੇ ਹੋਵੋਗੇ, ਉਹ ਸ਼ੁਰੂ ਹੋ ਚੁੱਕਿਆ ਜੀ। ਇਤਿਹਾਸ ਬਾਰੇ ਸੰਗਤ ਜੀ ਮੈਂ ਤੁਹਾਨੂੰ ਜਾਣੂ ਕਰਵਾ ਦਿੱਤਾ, ਪੜ੍ਹ ਕੇ ਵੀ ਸੁਣਾ ਦਿੱਤਾ, ਤੁਹਾਨੂੰ ਦਰਸ਼ਨ ਵੀ ਕਰਾ ਦਿੱਤੇ, ਤੇ ਤੁਸੀਂ ਉਹਨੂੰ ਕਲਿੱਕ ਕਰ ਸਕਦੇ ਹੋ ਆਪਣੇ ਕੈਮਰੇ ਵਿੱਚ। ਦੇਖਣ ਵਾਲੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਚਲੋ ਇੱਧਰ ਅੱਗੇ ਜਾ ਕੇ ਜੀ ਸਰੋਵਰ ਸਾਹਿਬ ਆ, ਉਹ ਤੁਹਾਨੂੰ ਦਿਖ ਰਿਹਾ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਜੀ ਸਰੋਵਰ ਸਾਹਿਬ। ਇਹ ਦੇਖੋ ਜੀ, ਉਹ ਸਾਹਮਣੇ ਦੀਵਾਰ ਦੇ ਪਰਲੇ ਪਾਸੇ ਜਿੱਥੇ ਖਾਲਸਾ ਜੀ ਸਫਾਈ ਕਰ ਰਹੇ, ਉਹ ਸਿੱਧਾ ਜਾ ਕੇ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਆ। ਚਲੋ ਮੈਂ ਹੁਣ ਤੁਹਾਨੂੰ ਜਿਹੜਾ ਇੱਥੇ ਦਾ ਇਸ ਹੈ ਨਿਸ਼ਾਨ ਸਾਹਿਬ ਆ ਜੀ, ਤੁਹਾਨੂੰ ਉਹਦੇ ਦਰਸ਼ਨ ਕਰਨਾ। ਆਓ ਆਪਾਂ ਨਿਸ਼ਾਨ ਸਾਹਿਬ ਵੱਲ ਚੱਲੀਏ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸੰਗਤਾਂ ਆਈਆਂ ਹੋਈਆਂ ਨੇ, ਫਰਸ਼ ਧੋਣ ਦੀ ਸੇਵਾ ਚੱਲ ਰਹੀ ਆ। ਇੱਧਰ ਮਾਤਾ ਜੀ ਵੀ ਲੱਗੇ ਹੋਏ ਨੇ ਵਿਚਾਰੇ, ਸੇਵਾ ਕਰ ਰਹੇ ਆ। ਇਹ ਜਿਹੜੀ ਸੇਵਾ ਜੀ ਤਕਰੀਬਨ ਢਾਈ ਤਿੰਨ ਵਜੇ ਸ਼ੁਰੂ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਸ਼ਾਮ ਨੂੰ ਇੱਥੇ ਕਥਾ ਵਗੈਰਾ ਵੀ ਹੁੰਦੀ ਆ। ਤੇ ਹੁਣ ਕੀਰਤਨ ਸ਼ੁਰੂ ਹੋ ਚੁੱਕਿਆ ਹੈਗਾ। ਇਹ ਜਿਹੜਾ ਗੁਰੂ ਘਰ ਆ ਜੀ, ਇਹਦੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆ ਜੀ, ਤੇ ਦੇਖ ਸਕਦੇ ਹੋ ਤੁਸੀਂ ਅੰਦਰ ਕੀਰਤਨ ਚੱਲ ਰਿਹਾ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਆਓ ਤੁਹਾਨੂੰ ਮੈਂ ਜਿਹੜਾ ਇੱਥੇ ਦਾ ਪੁਰਾਣਾ ਨਿਸ਼ਾਨ ਸਾਹਿਬ ਆ ਜੀ, ਮੈਂ ਉਹਦੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ, ਜਿੱਥੇ ਗੁਰੂ ਸਾਹਿਬ ਆਏ ਸੀ ਤੇ ਉਹਨਾਂ ਨੇ ਉੱਥੇ ਭਗਤੀ ਕੀਤੀ ਸੀ। ਇਹਨਾਂ ਦੇ ਇੱਥੇ ਦੱਸਣ ਮੁਤਾਬਕ ਮੈਂ ਇੱਥੇ ਪਤਾ ਕੀਤਾ ਸੀ ਵੀ ਗੁਰੂ ਸਾਹਿਬ ਇੱਥੇ ਆਏ ਸੀ ਤੇ ਗੁਰੂ ਸਾਹਿਬ ਨੇ ਇੱਥੇ ਭਗਤੀ ਕੀਤੀ ਸੀ। ਹਾਂ, ਉਹ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਜੀ। ਇਹ ਪਹਿਲਾਂ ਇਹ ਜਿਹੜੀ ਜਗ੍ਹਾ ਨਾ ਜੀ, ਉਹ ਐਨ I S 'ਚ ਹੁੰਦੀ ਸੀ ਤੇ ਕਈ ਸਾਲ ਹੋ ਗਏ ਕਿ ਗੁਰਦੁਆਰਾ ਸਾਹਿਬ ਵਾਲੇ ਜਿਹੜਾ ਇਹ ਕੇਸ ਜਿੱਤ ਗਏ ਸੀ, ਕਿਉਂਕਿ ਉਹ ਗੁਰਦੁਆਰਾ ਸਾਹਿਬ ਦਾ ਹੀ ਥਾਂ ਸੀ। ਮੈਂ ਤੁਹਾਨੂੰ ਉੱਥੇ ਦਰਸ਼ਨ ਕਰਾ ਕੇ ਲਿਆਵਾਂਗਾ ਸਾਧ ਸੰਗਤ ਜੀ।
ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਤਕਰੀਬਨ ਬਸ ਅੱਜ ਜਿੱਥੇ ਕੁ ਆਪਾਂ ਇੱਥੇ ਖੜੇ ਆ ਜੀ, ਇੱਥੇ ਇੱਕ ਦੀਵਾਰ ਹੁੰਦੀ ਸੀ। ਮੇਰੇ ਮੇਰੇ ਮੁਤਾਬਕ ਮੈਨੂੰ ਇੰਨਾ ਪਤਾ ਵੀ ਇੱਥੇ ਦੀਵਾਰ ਜ਼ਰੂਰ ਹੁੰਦੀ ਸੀ। ਉਸ ਤੋਂ ਬਾਅਦ ਇਹ ਗੁਰਦੁਆਰਾ ਮੈਨੇਜਮੈਂਟ ਜਿਹੜੀ ਆ, ਇਹ ਕੇਸ ਜਿੱਤ ਗਏ ਸੀ। ਦੇਖੋ ਹੁਣ ਇਹਨਾਂ ਨੇ ਇੱਥੇ ਕਿੰਨੀ ਗ੍ਰੀਨਰੀ ਹੈਗੀ ਹੈ ਜੀ। ਤੇ ਬਸ ਜਿਹੜਾ ਆਹ ਥਾਂ ਜੀ, ਇੱਥੇ ਇੱਕ ਕੰਧ ਹੁੰਦੀ ਸੀ, ਫਿਰ ਇਹ ਕੇਸ ਜਿੱਤ ਗਏ, ਫਿਰ ਉਹ ਜਿਹੜਾ ਨਿਸ਼ਾਨ ਸਾਹਿਬ ਹੁਣ ਆਪਣੇ ਵਿੱਚ ਹੈਗਾ। ਨਿਸ਼ਾਨ ਸਾਹਿਬ ਉੱਥੇ ਵੀ ਸੀਗਾ ਉਦੋਂ, ਲੇਕਿਨ ਉਦੋਂ ਨਾ ਇੱਥੇ ਜਿਹੜੇ ਦੀਵਾਰ ਆ ਉਹਦੇ ਉੱਤੇ ਪੌੜੀਆਂ ਬਣਾਈਆਂ ਸੀ ਟੈਂਪਰੇਰੀ ਤੌਰ ਤੇ, ਉਹਨੂੰ ਉੱਪਰੋਂ ਦੀ ਟੱਪ ਕੇ ਫਿਰ ਉੱਥੇ ਜਾ ਕੇ ਨਿਸ਼ਾਨ ਸਾਹਿਬ ਕੋਲ ਮੱਥਾ ਟੇਕ ਕੇ ਆਉਂਦੀ ਸੀ ਸੰਗਤ। ਹੁਣ ਇਹ ਸਿੱਧਾ ਵਿੱਚ ਆ ਗਿਆ ਕਿਉਂਕਿ ਇਹ ਕੇਸ ਜਿੱਤ ਗਏ ਆ। ਇਹ ਹੁਣ ਸਾਰਾ ਏਰੀਆ ਜਿਹੜਾ ਗੁਰਦੁਆਰਾ ਸਾਹਿਬ ਦਾ ਜੀ ਸੰਗਤ ਜੀ, ਇਹ ਪਾਰਕਿੰਗ ਬਹੁਤ ਕਾਫੀ ਵੱਡੀ ਆ। ਤੇ ਆਹ ਲਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇੱਧਰੋਂ ਵੀ ਦਰਸ਼ਨ ਕਰਾਉਣਾ ਨਿਸ਼ਾਨ ਸਾਹਿਬ ਵੱਲੋਂ। ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਨਿਸ਼ਾਨ ਸਾਹਿਬ। ਦਰਸ਼ਨ ਕਰੋ ਸਾਹਿਬ ਜੀ। ਕੀਰਤਨ ਚੱਲ ਰਿਹਾ ਹੈ, ਆਨੰਦ ਲਓ ਜੀ। ਤੇ ਇਸੇ ਤਰ੍ਹਾਂ ਤੁਹਾਨੂੰ ਮੈਂ ਜ਼ੂਮ ਕਰਕੇ ਨਿਸ਼ਾਨ ਸਾਹਿਬ ਦੀ ਦਰਸ਼ਨ ਕਰਾਉਣਾ ਹਾਂ। ਸਾਧ ਸੰਗਤ ਜੀ ਦਰਸ਼ਨ ਕਰੋ। ਇਹ ਪਹਿਲਾਂ ਜਿਹੜਾ ਏਰੀਆ ਸੀ ਨਾ ਜੀ, ਇਹ ਨਿਸ਼ਾਨ ਸਾਹਿਬ ਵਾਲਾ ਐਨ I S ਦੇ ਵਿੱਚ ਸੀ, ਜਿਸ ਨੂੰ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਕਿਹਾ ਜਾਂਦਾ, ਜੋ ਪਟਿਆਲਾ 'ਚ ਹੀ ਆ। ਉਹਦਾ ਮੈਂ ਵੱਖਰਾ ਬਲੌਗ ਬਣਾ ਕੇ ਆਪ ਜੀ ਨੂੰ ਉਸ ਬਾਰੇ ਵੀ ਜਾਣਕਾਰੀ ਦਵਾਂਗਾ। ਤੇ ਦਰਸ਼ਨ ਸਾਰੇ ਨੇ ਕਰ ਲਏ ਹੋਣੇ ਆ। ਤੇ ਆਓ ਹੁਣ ਆਪਾਂ ਪਿੱਛੇ ਨੂੰ ਉਸੇ ਪਾਸੇ ਨੂੰ ਗੁਰਦੁਆਰਾ ਸਾਹਿਬ ਵੱਲ ਦੀ ਜਾਂਦੇ ਹੋਏ ਬਾਹਰ ਨੂੰ ਚਾਲੇ ਪਾਈਏ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਦਰਸ਼ਨ ਕਰੋ ਸਾਧ ਸੰਗਤ ਜੀ।
ਲਓ, ਬਿਲਕੁਲ ਇਹ ਤੇ ਸਾਹਮਣੇ ਨਿਸ਼ਾਨ ਸਾਹਿਬ ਆ ਜੀ। ਇਹ ਤੁਹਾਨੂੰ ਨਿਸ਼ਾਨ ਸਾਹਿਬ ਦੇ ਇੱਥੋਂ ਖੜ ਕੇ ਮੈਂ ਦਰਸ਼ਨ ਕਰਾਉਣਾ। ਉਹ ਸਾਹਮਣੇ ਨਿਸ਼ਾਨ ਸਾਹਿਬ ਬਿਲਕੁਲ ਗੁਰਦੁਆਰਾ ਸਾਹਿਬ ਸਾਹਮਣੇ ਹੈ ਜੀ। ਤੁਹਾਨੂੰ ਮੈਂ ਜਿਵੇਂ ਦੱਸਿਆ ਸੀ ਨਾ ਜੀ ਪਹਿਲਾਂ, ਇਹ ਐਨ I S ਦੇ ਅੰਦਰ ਸੀਗਾ, ਕਿਉਂਕਿ ਉਹਨਾਂ ਨੇ ਫਿਰ ਕੇਸ ਕੂਸ ਚੱਲਿਆ ਸ਼੍ਰੋਮਣੀ ਕਮੇਟੀ ਨਾਲ, ਫਿਰ ਉਹ ਜਿੱਤ ਗਏ ਸ਼੍ਰੋਮਣੀ ਕਮੇਟੀ ਵਾਲੇ। ਫਿਰ ਇਹ ਗੁਰਦੁਆਰਾ ਸਾਹਿਬ ਦੀ ਹੀ ਜਗ੍ਹਾ ਸੀ ਕਹਿੰਦੇ, ਤੇ ਕਈ ਸਾਲ ਹੋ ਗਏ ਇਹਨੂੰ ਵੀ, ਮੈਂ ਕਿਹਾ ਦਸ ਪੰਦਰਾਂ ਸਾਲ ਹੋ ਗਏ ਕੇਸ ਜਿੱਤਿਆਂ ਨੂੰ। ਤੇ ਸੰਗਤ ਜੀ, ਹੁਣ ਆਪਾਂ ਬਾਹਰ ਨੂੰ ਚੱਲਦੇ ਹਾਂ। ਗੁਰਦੁਆਰਾ ਸਾਹਿਬ ਅੰਦਰ ਕੀਰਤਨ ਹੋ ਰਿਹਾ ਜੀ, ਤੇ ਇਸ ਕਰਕੇ ਮੇਰੇ ਖਿਆਲ ਦਾ ਉੱਪਰਲਾ ਜਿਹੜਾ ਕਵਰ ਆ, ਸ਼ੀਟ, ਉਹ ਉਤਾਰੀ ਹੋਈ ਆ, ਤੇ ਉਹ ਸਾਹਮਣੇ ਲਓ ਦੁਬਾਰਾ ਤੋਂ ਦਰਸ਼ਨ ਕਰ ਲਓ। ਆਪਾਂ ਹੁਣ ਬਾਹਰ ਨੂੰ ਜਾਂਦੇ ਹਾਂ ਜੀ। ਇਹ ਜੋਤ ਸਾਹਿਬ ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਾ ਹੀ ਚੁੱਕਾ ਪਹਿਲਾਂ। ਬਾਬਾ ਜੀ ਬੈਠੇ ਨੇ ਕਾਰ ਸੇਵਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਹਾਂ, ਆਪਾਂ ਬਾਹਰ ਆ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਤੋਂ। ਹਾਂ ਸੰਗਤ ਜੀ, ਮੈਂ ਦੁਬਾਰਾ ਤੋਂ ਤੁਹਾਨੂੰ ਅੰਦਰ ਬਾਬਾ ਜੀ ਵੱਲ ਦਿਖਾ ਦਿੰਦਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਮੋਤੀ ਬਾਗ ਸਾਹਿਬ ਪਟਿਆਲਾ ਦੇ, ਤੇ ਵੀਡੀਓ ਕਿਹੋ ਜਿਹੀ ਲੱਗੀ ਮੈਨੂੰ ਪਲੀਜ਼ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਦੱਸਿਓ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤਾਂ ਕਿ ਚੈਨਲ ਦੀ ਮੋਟੀਵੇਸ਼ਨ ਹੋ ਸਕੇ। ਤੇ ਆਪ ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਹਾਰਾਜ ਮਿਹਰ ਕਰਨ ਤੇ ਮੈਂ ਇਸ ਤਰ੍ਹਾਂ ਦੀਆਂ ਧਾਰਮਿਕ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਜੋ ਵੀ ਹੋਣ ਮੈਂ ਤੁਹਾਨੂੰ ਪਾਉਂਦਾ ਰਹਾਂ। ਮੈਨੂੰ ਮਹਾਰਾਜ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।